ਦੁਆਬੇ ਮਾਲਵੇ ਮਾਝੇ ਦੀ। ਓਏ ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਭੇ ਦੀ। ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਭੇ ਦੀ। ਬੇਰੁਜ਼ਗਾਰੀ ਦੀ ਅੱਗ ਵਿੱਚ ਜਵਾਨੀ ਸੜ ਚੱਲੀ। ਓਏ ਵੇਚ ਜ਼ਮੀਨਾਂ ਰੋਟੀ ਲੱਭਣ ਜਹਾਜ਼ੇ ਚੜ੍ਹ ਚੱਲੀ। ਓਏ ਵੇਚ ਜ਼ਮੀਨਾਂ ਰੋਟੀ ਲੱਭਣ ਜਹਾਜ਼ੇ ਚੜ੍ਹ ਚੱਲੀ। ਬਈ ਹੱਟ ਘੇਰ ਲਈ ਬਾਬਰ ਨੇ ਫਿਰ ਨਾਨਕ ਬਾਬੇ ਦੀ। ਓਏ ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਭੇ ਦੀ। ਬਈ ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਭੇ ਦੀ। ਓ ਰੋ ਰੋ ਆਖੇ ਧਰਤ ਦੁਆਬੇ ਮਾਲਵੇ ਮਾਝੇ ਦੀ। ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਭੇ ਦੀ।
ਸੋ ਆਓ ਵੱਧ ਚੜ੍ਹ ਕੇ ਇੱਕ ਚੰਗੀ ਸੋਚ ਵਾਲੇ ਲੀਡਰ ਨੂੰ ਅੱਗੇ ਭੇਜੀਏ, ਤਾਂ ਜੋ ਸਾਡੇ ਬੱਚਿਆਂ ਦੇ ਲਈ, ਤੁਹਾਡੇ ਇਲਾਕੇ ਦੇ ਲਈ ਇੱਕ ਵਧੀਆ ਸੋਚ ਲੈ ਕੇ ਅੱਗੇ ਚੱਲਣ ਔਰ ਤੁਹਾਡਾ ਇਲਾਕਾ ਹੋਰ ਜ਼ਿਆਦਾ ਤਰੱਕੀ ਕਰੇ ਔਰ ਤੁਹਾਡੀ ਆਵਾਜ਼ ਪਾਰਲੀਮੈਂਟ ਦੇ ਵਿੱਚ ਗੂੰਜੇ। ਇਹੀ ਮੈਂ ਤੁਹਾਤੋਂ ਆਸ ਰੱਖਦਾ। ਸੋ ਦਿਨ ਥੋੜ੍ਹੇ ਹੀ ਰਹਿ ਗਏ, 1 ਤਰੀਕ ਨੂੰ ਵੱਧ ਤੋਂ ਵੱਧ, ਇੱਕ ਤਾਂ ਵੋਟਾਂ ਵੱਧ ਤੋਂ ਵੱਧ ਪਾਇਓ, ਦੂਜੀਆਂ ਪਾਉਣੀਆਂ ਕਰਮਜੀਤ ਅਨਮੋਲ ਨੂੰ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਦੁਆਬੇ ਮਾਲਵੇ ਮਾਝੇ ਦੀ। ਓਏ ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਭੇ ਦੀ। ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਭੇ ਦੀ। ਬੇਰੁਜ਼ਗਾਰੀ ਦੀ ਅੱਗ ਵਿੱਚ ਜਵਾਨੀ ਸੜ ਚੱਲੀ। ਓਏ ਵੇਚ ਜ਼ਮੀਨਾਂ ਰੋਟੀ ਲੱਭਣ ਜਹਾਜ਼ੇ ਚੜ੍ਹ ਚੱਲੀ। ਓਏ ਵੇਚ ਜ਼ਮੀਨਾਂ ਰੋਟੀ ਲੱਭਣ ਜਹਾਜ਼ੇ ਚੜ੍ਹ ਚੱਲੀ। ਬਈ ਹੱਟ ਘੇਰ ਲਈ ਬਾਬਰ ਨੇ ਫਿਰ ਨਾਨਕ ਬਾਬੇ ਦੀ। ਓਏ ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਭੇ ਦੀ। ਬਈ ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਭੇ ਦੀ। ਓ ਰੋ ਰੋ ਆਖੇ ਧਰਤ ਦੁਆਬੇ ਮਾਲਵੇ ਮਾਝੇ ਦੀ। ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਭੇ ਦੀ।
ਸੋ ਆਓ ਵੱਧ ਚੜ੍ਹ ਕੇ ਇੱਕ ਚੰਗੀ ਸੋਚ ਵਾਲੇ ਲੀਡਰ ਨੂੰ ਅੱਗੇ ਭੇਜੀਏ ਤਾਂ ਜੋ ਸਾਡੇ ਬੱਚਿਆਂ ਦੇ ਲਈ, ਤੁਹਾਡੇ ਇਲਾਕੇ ਦੇ ਲਈ ਇੱਕ ਵਧੀਆ ਸੋਚ ਲੈ ਕੇ ਅੱਗੇ ਚੱਲਣ ਔਰ ਤੁਹਾਡਾ ਇਲਾਕਾ ਹੋਰ ਜ਼ਿਆਦਾ ਤਰੱਕੀ ਕਰੇ ਔਰ ਤੁਹਾਡੀ ਆਵਾਜ਼ ਪਾਰਲੀਮੈਂਟ ਦੇ ਵਿੱਚ ਗੂੰਜੇ। ਇਹੀ ਮੈਂ ਤੁਹਾਤੋਂ ਆਸ ਰੱਖਦਾ। ਸੋ ਦਿਨ ਥੋੜ੍ਹੇ ਹੀ ਰਹਿ ਗਏ, 1 ਤਰੀਕ ਨੂੰ ਵੱਧ ਤੋਂ ਵੱਧ, ਇੱਕ ਤਾਂ ਵੋਟਾਂ ਵੱਧ ਤੋਂ ਵੱਧ ਪਾਇਓ, ਦੂਜੀਆਂ ਪਾਉਣੀਆਂ ਕਰਮਜੀਤ ਅਨਮੋਲ ਨੂੰ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।